ਪਾਪੀ ਲੋਕਾਂ ਨੂੰ ਪਾਪ ਕਰਦੇ ਦੇਖ ਭਗਵਾਨ ਚੁੱਪ ਕਿਉਂ ਰਹਿੰਦਾ? ਦੋਸਤੋ, ਅੱਜ ਦਾ ਇਹ ਵਿਸ਼ੇ ਬਹੁਤ ਹੀ ਮਹੱਤਵਪੂਰਨ ਹੈ। ਇਸ ਵੀਡੀਓ ਨੂੰ ਤੁਸੀਂ ਸਾਰੇ ਧਿਆਨ ਨਾਲ ਸੁਣਿਓ, ਕਿਉਂਕਿ ਇਸ ਨੂੰ ਧਿਆਨ ਨਾਲ ਸੁਣਨਾ ਬਹੁਤ ਜ਼ਰੂਰੀ ਹੈ ਤੇ ਵੀਡੀਓ 'ਚ ਦੱਸੀ ਗਈ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਸਲ 'ਚ ਲਿਆਉਣ। ਇਹ ਵੀਡੀਓ ਲੱਖਾਂ ਲੋਕਾਂ ਦੀ ਸੋਚ ਬਦਲਣ ਵਾਲੀ ਹੈ। ਤੁਸੀਂ ਇਸ ਨੂੰ ਪੂਰਾ ਜ਼ਰੂਰ ਦੇਖਣਾ ਤੇ ਸੁਣਨਾ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਪਾਪੀ ਲੋਕਾਂ ਨੂੰ ਪਾਪ ਕਰਦੇ ਦੇਖ ਭਗਵਾਨ ਚੁੱਪ ਕਿਉਂ ਰਹਿੰਦਾ ਹੈ। ਦੋਸਤੋ, ਅਸੀਂ ਲੋਕਾਂ ਨੂੰ ਕਹਿੰਦੇ ਸੁਣਿਆ ਹੈ ਕਿ ਇਹ ਆਦਮੀ ਬੜਾ ਚੰਗਾ ਸੀ, ਭਗਵਾਨ ਨੇ ਇਸ ਦੇ ਨਾਲ ਬਹੁਤ ਬੁਰਾ ਕੀਤਾ। ਤੇ ਇੱਕ ਆਦਮੀ ਜੋ ਹਮੇਸ਼ਾ ਲੋਕਾਂ ਤੇ ਅਤਿਆਚਾਰ ਕਰਦਾ ਹੈ, ਭਗਵਾਨ ਉਸ ਨੂੰ ਕਦੇ ਕੋਈ ਸਜ਼ਾ ਨਹੀਂ ਦਿੰਦਾ। ਉਹ ਤਾਂ ਧਨ ਦੌਲਤ ਵਿੱਚ ਵੀ ਵੱਧਦਾ ਜਾ ਰਿਹਾ ਹੈ। ਆਖਿਰ ਇਹ ਸਭ ਭਗਵਾਨ ਨੂੰ ਦਿਖਾਈ ਨਹੀਂ ਦਿੰਦਾ? ਭਗਵਾਨ ਆਪਣੀਆਂ ਅੱਖਾਂ ਦੇ ਸਾਹਮਣੇ ਪਾਪ ਹੁੰਦਾ ਹੋਇਆ ਦੇਖ ਕੇ ਵੀ ਚੁੱਪ ਕਿਵੇਂ ਬੈਠ ਸਕਦਾ ਹੈ? ਇਸ ਤਰ੍ਹਾਂ ਤਾਂ ਲੋਕਾਂ ਦਾ ਭਗਵਾਨ ਤੋਂ ਵਿਸ਼ਵਾਸ ਹੀ ਉੱਠ ਜਾਵੇਗਾ। ਤਾਂ ਚਲੋ ਪਹਿਲਾਂ ਸੁਣਦੇ ਹਾਂ ਇੱਕ ਛੋਟੀ ਜਿਹੀ ਕਹਾਣੀ। ਦੋਸਤੋ, ਇੱਕ ਪਿੰਡ ਦੀ ਗੱਲ ਹੈ। ਉਸ ਪਿੰਡ ਵਿੱਚ ਭਗਵਾਨ ਵਿਸ਼ਨੂੰ ਦਾ ਇੱਕ ਬਹੁਤ ਹੀ ਸੋਹਣਾ ਮੰਦਿਰ ਸੀ। ਮੰਦਿਰ ਦੀ ਦੇਖਭਾਲ ਲਈ ਪਿੰਡ ਦਾ ਹੀ ਇੱਕ ਵਿਅਕਤੀ ਸੇਵਕ ਲਗਾਇਆ ਹੋਇਆ ਸੀ, ਜੋ ਸਵੇਰੇ ਸ਼ਾਮ ਮੰਦਿਰ ਦੀ ਸਾਫ਼ ਸਫਾਈ ਕਰਿਆ ਕਰਦਾ ਤੇ ਦੋਵੇਂ ਸਮੇਂ ਨਹਾ ਧੋ ਕੇ ਭਗਵਾਨ ਦੀ ਪੂਜਾ ਅਰਚਨਾ ਕਰਿਆ ਕਰਦਾ ਸੀ। ਉਹ ਆਦਮੀ ਬਹੁਤ ਹੀ ਗਰੀਬ ਤੇ ਦੁਖੀ ਸੀ। ਮੰਦਿਰ 'ਚ ਆਉਣ ਵਾਲਾ ਹਰ ਸ਼ਰਧਾਲੂ ਉਸ ਨੂੰ ਜੋ ਕੁਝ ਦਾਨ ਵਿੱਚ ਦੇ ਜਾਂਦੇ, ਉਹ ਉਸ ਨਾਲ ਹੀ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਮੰਦਿਰ 'ਚ ਕੰਮ ਕਰਦੇ ਉਹ ਆਪਣੀ ਜ਼ਿੰਦਗੀ ਨਾਲ ਜੁੜੀਆਂ ਨਿੱਜੀ ਸ਼ਿਕਾਇਤਾਂ ਭਗਵਾਨ ਦੀ ਮੂਰਤੀ ਦੇ ਸਾਹਮਣੇ ਖੜ੍ਹਾ ਹੋ ਕੇ ਕਰਦਾ ਰਹਿੰਦਾ ਸੀ। ਕਦੇ ਘਰ ਦੀਆਂ ਗੱਲਾਂ, ਕਦੇ ਪਰਿਵਾਰ ਦੀਆਂ ਗੱਲਾਂ, ਕਦੇ ਦੁਨੀਆਂਦਾਰੀ ਦੀਆਂ ਗੱਲਾਂ। ਇੱਕ ਦਿਨ ਦੀ ਗੱਲ ਹੈ, ਉਹ ਭਗਵਾਨ ਦੀ ਮੂਰਤੀ ਦੇ ਸਾਹਮਣੇ ਖੜ੍ਹਾ ਹੋ ਕੇ ਭਗਵਾਨ ਨੂੰ ਸ਼ਿਕਾਇਤ ਕਰ ਰਿਹਾ ਸੀ ਕਿ ਭਗਵਾਨ, ਤੁਹਾਡੀ ਜ਼ਿੰਦਗੀ ਕਿੰਨੀ ਆਰਾਮਦਾਇਕ ਹੈ। ਤੁਸੀਂ ਬਸ ਮੰਦਿਰ ਵਿੱਚ ਇੱਕ ਜਗ੍ਹਾ ਖੜ੍ਹੇ ਰਹਿੰਦੇ ਹੋ ਤੇ ਲੋਕਾਂ ਦੀਆਂ ਪ੍ਰਾਰਥਨਾਵਾਂ ਸੁਣਦੇ ਰਹਿੰਦੇ ਹੋ। ਕੋਈ ਤੁਹਾਨੂੰ ਲੱਡੂਆਂ ਦਾ ਭੋਗ ਲਗਾ ਜਾਂਦਾ ਹੈ, ਕੋਈ ਪ੍ਰਸਾਦ ਚੜ੍ਹਾ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਤੇ ਪਕਵਾਨ ਵੀ ਤੁਹਾਨੂੰ ਇੱਥੇ ਖੜ੍ਹੇ ਖੜ੍ਹੇ ਹੀ ਖਾਣ ਨੂੰ ਮਿਲਦੇ ਰਹਿੰਦੇ ਹਨ। ਤੁਹਾਡੀ ਜ਼ਿੰਦਗੀ ਕਿੰਨੀ ਆਸਾਨ ਹੈ ਤੇ ਮੇਰੀ ਜ਼ਿੰਦਗੀ ਕਿੰਨੀ ਔਖੀ ਹੈ। ਛੋਟੀ ਜਿਹੀ ਜ਼ਿੰਦਗੀ ਹੈ ਤੇ ਉਹ ਵੀ ਹਜ਼ਾਰ ਤਰ੍ਹਾਂ ਦੀਆਂ ਮੁਸ਼ਕਲਾਂ ਨਾਲ ਭਰੀ ਹੋਈ ਹੈ। ਦਿਨ ਭਰ ਸਖਤ ਮਿਹਨਤ ਕਰਦਾ ਹਾਂ ਤਾਂ ਕਿਤੇ ਜਾ ਕੇ ਦੋ ਸਮੇਂ ਦਾ ਖਾਣਾ ਮੇਰੇ ਪਰਿਵਾਰ ਲਈ ਇਕੱਠਾ ਕਰਦਾ ਹਾਂ। ਪਾਪੀਆਂ ਪਖੰਡੀਆਂ ਨੂੰ ਦੇਖੋ, ਦਿਨ ਰਾਤ ਬੁਰੇ ਕੰਮਾਂ 'ਚ ਲਿਪਤ ਰਹਿੰਦੇ ਹਨ, ਫਿਰ ਵੀ ਮੌਜ ਭਰੀ ਜ਼ਿੰਦਗੀ ਜੀ ਰਹੇ ਹਨ। ਭਗਵਾਨ, ਜੇਕਰ ਮੇਰੀ ਜ਼ਿੰਦਗੀ ਵੀ ਤੁਹਾਡੀ ਤਰ੍ਹਾਂ ਹੋ ਜਾਵੇ ਤਾਂ ਮੇਰਾ ਜੀਵਨ ਕਿੰਨਾ ਖੁਸ਼ਹਾਲ ਹੋ ਜਾਵੇਗਾ।
ਆਪਣੇ ਸੇਵਕ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਭਗਵਾਨ ਤੋਂ ਰਿਹਾ ਨਾ ਗਿਆ। ਉਹ ਮੂਰਤੀ 'ਚ ਪ੍ਰਗਟ ਹੋ ਕੇ ਕਹਿਣ ਲੱਗੇ, ਤੂੰ ਗਲਤ ਸੋਚ ਰਿਹਾ ਹੈ। ਤੂੰ ਜਿਸ ਤਰ੍ਹਾਂ ਸੋਚ ਰਿਹਾ ਹੈ ਉਸ ਤਰ੍ਹਾਂ ਹੈ ਨਹੀਂ। ਦੇਖਣ ਤੇ ਸਾਰਿਆਂ ਦੀ ਜ਼ਿੰਦਗੀ ਆਪਣੀ ਜ਼ਿੰਦਗੀ ਨਾਲੋਂ ਚੰਗੀ ਦਿਖਾਈ ਦਿੰਦੀ ਹੈ। ਜਦੋਂ ਸਾਨੂੰ ਉਸਦੀ ਅਸਲ ਜ਼ਿੰਦਗੀ ਦਾ ਪਤਾ ਲੱਗਦਾ ਹੈ ਤਾਂ ਸਮਝ ਆਉਂਦਾ ਹੈ ਕਿ ਇਹ ਤਾਂ ਮੈਥੋਂ ਵੀ ਗਿਆ ਗੁਜ਼ਰਿਆ ਜੀਵਨ ਜੀ ਰਿਹਾ ਹੈ। ਤੂੰ ਮੇਰੀ ਜ਼ਿੰਦਗੀ ਨੂੰ ਆਸਾਨ ਸਮਝ ਰਿਹਾ ਹੈ। ਮੇਰਾ ਜੀਵਨ ਇੰਨਾ ਆਸਾਨ ਨਹੀਂ ਹੈ ਜਿੰਨਾ ਤੂੰ ਸਮਝ ਰਿਹਾ ਹੈ। ਮੈਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਹਨ, ਬਹੁਤ ਸਾਰੀਆਂ ਵਿਵਸਥਾਵਾਂ ਕਰਨੀਆਂ ਪੈਂਦੀਆਂ ਹਨ, ਬਹੁਤ ਸਾਰੀਆਂ ਚਿੰਤਾਵਾਂ ਲੱਗੀਆਂ ਰਹਿੰਦੀਆਂ ਹਨ। ਚੰਗੇ ਨਾਲ ਚੰਗਾ ਕਿਵੇਂ ਹੋਵੇ ਤੇ ਬੁਰੇ ਨਾਲ ਬੁਰਾ ਕਿਵੇਂ ਹੋਵੇ, ਇਹ ਸਭ ਸੋਚਣਾ ਪੈਂਦਾ ਹੈ। ਕੋਈ ਕਿਸੇ ਕਮਜ਼ੋਰ ਨੂੰ ਸਤਾਉਂਦਾ ਹੈ ਤਾਂ ਉਸ ਦੀ ਰੱਖਿਆ ਕਰਨੀ ਪੈਂਦੀ ਹੈ। ਮੇਰੀ ਜ਼ਿੰਮੇਵਾਰੀ ਨੂੰ ਜਿਸ ਦਿਨ ਤੂੰ ਸਮਝ ਜਾਵੇਂਗਾ, ਉਸ ਦਿਨ ਤੈਨੂੰ ਮੇਰੀ ਮਿਹਨਤ ਦੇ ਬਾਰੇ ਪਤਾ ਲੱਗ ਜਾਵੇਗਾ। ਇੰਨਾ ਆਸਾਨ ਨਹੀਂ ਹੈ ਭਗਵਾਨ ਬਣਨਾ। ਜਿਸ ਤਰ੍ਹਾਂ ਇਨਸਾਨ ਪਿਤਾ ਬਣ ਕੇ ਆਪਣੀ ਔਲਾਦ ਦੇ ਫਰਜ਼ਾਂ ਨੂੰ ਨਿਭਾਉਂਦਾ ਹੈ, ਉਸਦੇ ਚੰਗੇ ਬੁਰੇ ਸੁੱਖ ਦੁੱਖ ਦਾ ਖਿਆਲ ਰੱਖਦਾ ਹੈ, ਉਸੇ ਤਰ੍ਹਾਂ ਮੈਨੂੰ ਵੀ ਤੁਹਾਡੇ ਸਾਰਿਆਂ ਦਾ ਖਿਆਲ ਰੱਖਣਾ ਪੈਂਦਾ ਹੈ। ਇੰਨੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਇਕੱਠੇ ਨਿਭਾਉਣਾ ਆਸਾਨ ਕੰਮ ਨਹੀਂ ਹੈ। ਭਗਵਾਨ ਦੀ ਗੱਲ ਸੁਣ ਕੇ ਭਗਤ ਬੋਲਦਾ ਹੈ, ਭਗਵਾਨ ਜੀ, ਇਹ ਤੁਸੀਂ ਕਿਹੋ ਜਿਹੀ ਗੱਲ ਕਰ ਰਹੇ ਹੋ? ਤੁਹਾਡਾ ਕੰਮ ਤਾਂ ਸੱਚਮੁੱਚ ਵਿੱਚ ਬੜਾ ਆਸਾਨ ਹੈ। ਤੁਸੀਂ ਸਾਰਾ ਦਿਨ ਖੜ੍ਹੇ ਰਹਿੰਦੇ ਹੋ। ਤੁਹਾਡੀ ਤਰ੍ਹਾਂ ਮੈਂ ਵੀ ਪੂਰਾ ਦਿਨ ਖੜ੍ਹਾ ਰਹਿ ਸਕਦਾ ਹਾਂ। ਇਸ 'ਚ ਕੀ ਵੱਡੀ ਗੱਲ ਹੈ? ਭਗਵਾਨ ਬੋਲੇ, ਬੇਟਾ, ਮੈਂ ਫਿਰ ਕਹਿੰਦਾ ਹਾਂ ਕਿ ਤੂੰ ਨਹੀਂ ਕਰ ਸਕੇਂਗਾ। ਮੈਂ ਇਸ ਕੰਮ ਲਈ ਬੜੇ ਧੀਰਜ ਲਈ ਲੋੜ ਪੈਂਦੀ ਹੈ ਤੇ ਮਨੁੱਖ 'ਚ ਇੰਨੀ ਧੀਰਜ ਨਹੀਂ ਹੈ ਕਿ ਉਹ ਨਤੀਜਾ ਨਿਕਲਣ ਤੱਕ ਰੁਕ ਸਕੇ। ਮਨੁੱਖ ਦੇ ਅੰਦਰ ਇਹ ਕਮਜ਼ੋਰੀ ਹੁੰਦੀ ਹੈ ਕਿ ਉਹ ਥੋੜ੍ਹਾ ਜਿਹਾ ਸੁੱਖ ਪਾ ਕੇ ਹੰਕਾਰ ਨਾਲ ਭਰ ਜਾਂਦਾ ਹੈ ਤੇ ਥੋੜ੍ਹਾ ਜਿਹਾ ਵੀ ਜੇਕਰ ਦੁੱਖ ਆ ਜਾਵੇ ਤਾਂ ਟੁੱਟ ਕੇ ਬਿਖਰ ਜਾਂਦਾ ਹੈ। ਉਹ ਆਪਣੇ ਧੀਰਜ ਨੂੰ ਬਣਾ ਕੇ ਨਹੀਂ ਰੱਖ ਸਕਦਾ। ਭਗਤ ਬੋਲਿਆ, ਜੇਕਰ ਇਹੋ ਜਿਹੀ ਗੱਲ ਹੈ ਤਾਂ ਤੁਸੀਂ ਮੈਨੂੰ ਇੱਕ ਦਿਨ ਲਈ ਆਪਣੀ ਜ਼ਿੰਦਗੀ ਜੀ ਲੈਣ ਦਿਓ, ਫਿਰ ਤੁਸੀਂ ਜਿਹੋ ਜਿਹਾ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਾਂਗਾ। ਦੋਸਤੋ, ਭਗਵਾਨ ਨੇ ਉਸ ਨੂੰ ਬਹੁਤ ਸਮਝਾਇਆ ਪਰ ਉਹ ਬਹੁਤ ਜ਼ਿੱਦੀ ਸੀ। ਉਸਨੇ ਇੱਕ ਨਾ ਮੰਨੀ। ਭਗਵਾਨ ਨੇ ਸੋਚਿਆ ਕਿ ਚਲੋ ਮੈਂ ਇਸ ਨੂੰ ਇੱਕ ਦਿਨ ਲਈ ਆਪਣੀ ਥਾਂ ਦੇ ਦਿੰਦਾ ਹਾਂ। ਕੁਝ ਲੋਕਾਂ ਦੇ ਉਪਦੇਸ਼ ਦਾ ਪ੍ਰਭਾਵ ਨਹੀਂ ਪੈਂਦਾ। ਭਗਵਾਨ ਨੇ ਕਿਹਾ, ਠੀਕ ਹੈ ਬੇਟੇ, ਇੱਕ ਦਿਨ ਲਈ ਮੈਂ ਤੈਨੂੰ ਭਗਵਾਨ ਬਣਾਉਂਦਾ ਹਾਂ ਤੇ ਤੇਰੀ ਜ਼ਿੰਦਗੀ ਮੈਂ ਜਿਉਂਦਾ ਹਾਂ। ਫਿਰ ਦੇਖਦੇ ਹਾਂ ਕਿ ਤੂੰ ਮੇਰਾ ਕੰਮ ਕਿਸ ਢੰਗ ਨਾਲ ਕਰਦਾ ਹੈ। ਤੇ ਹਾਂ, ਮੇਰੀ ਜ਼ਿੰਦਗੀ ਜਿਉਣ ਲਈ ਤੈਨੂੰ ਕੁਝ ਸ਼ਰਤਾਂ ਦਾ ਪਾਲਣ ਕਰਨਾ ਹੋਵੇਗਾ। ਭਗਤ ਬੋਲਿਆ, ਭਗਵਾਨ, ਮੈਂ ਤੁਹਾਡੀਆਂ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ, ਦੱਸੋ ਕੀ ਹੈ? ਭਗਵਾਨ ਬੋਲੇ, ਤਾਂ ਸੁਣ, ਮੰਦਿਰ 'ਚ ਰੋਜ਼ਾਨਾ ਬਹੁਤ ਸਾਰੇ ਲੋਕ ਆਉਣਗੇ ਜਾਣਗੇ, ਜਿਸ ਵਿੱਚ ਚੰਗੇ ਵੀ ਲੋਕ ਹੁੰਦੇ ਹਨ ਤੇ ਬੁਰੇ ਵੀ, ਕਿਉਂਕਿ ਭਗਵਾਨ ਦੇ ਸਭ ਦਾ ਹੀ ਅਧਿਕਾਰ ਹੁੰਦਾ ਹੈ। ਜੇਕਰ ਇੱਕ ਪਿਤਾ ਦਾ ਮੁੰਡਾ ਨਿਕੰਮਾ ਨਿਕਲੇ ਤਾਂ ਕੀ ਉਸਦਾ ਪਿਤਾ ਉਸਨੂੰ ਆਪਣਾ ਬੇਟਾ ਨਹੀਂ ਦੱਸੇਗਾ? ਇਸੇ ਤਰ੍ਹਾਂ ਚੰਗੇ ਬੁਰੇ ਦੋਵੇਂ ਤਰ੍ਹਾਂ ਦੇ ਲੋਕ ਮੇਰੇ ਪੁੱਤ ਹਨ।
ਪਰ ਫਲ ਉਹਨਾਂ ਨੂੰ ਉਹਨਾਂ ਦੇ ਕਰਮਾਂ ਦੇ ਅਨੁਸਾਰ ਹੀ ਮਿਲਦਾ ਹੈ। ਭਗਵਾਨ ਬੋਲੇ, ਬੇਟਾ, ਜਦੋਂ ਤੂੰ ਭਗਵਾਨ ਬਣ ਕੇ ਖੜ੍ਹਾ ਹੋਵੇਂਗਾ ਤਾਂ ਤੈਨੂੰ ਚੰਗਾ ਕਹਿਣ ਵਾਲੇ ਵੀ ਲੋਕ ਆਉਣਗੇ ਤੇ ਤੈਨੂੰ ਬੁਰਾ ਕਹਿਣ ਵਾਲੇ ਵੀ ਆਉਣਗੇ, ਤਾਂ ਤੂੰ ਚੁੱਪਚਾਪ ਉਹਨਾਂ ਦੀਆਂ ਗੱਲਾਂ ਸਹਿਣ ਕਰਨੀਆਂ ਹਨ ਤੇ ਧੀਰਜ ਨਾਲ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ ਹੈ ਤੇ ਉਹਨਾਂ ਦੇ ਚੰਗੇ ਬੁਰੇ ਕਰਮਾਂ ਨੂੰ ਦੇਖਣਾ ਹੈ। ਤੂੰ ਆਪਣੇ ਵੱਲੋਂ ਕੁਝ ਵੀ ਨਹੀਂ ਕਹਿਣਾ, ਚਾਹੇ ਕੁਝ ਵੀ ਹੋ ਜਾਵੇ। ਭਗਤ ਨੇ ਕਿਹਾ, ਠੀਕ ਹੈ ਭਗਵਾਨ, ਮੈਨੂੰ ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਹਨ। ਦੋਸਤੋ, ਹੁਣ ਤਾਂ ਭਗਵਾਨ ਨੇ ਉਸ ਭਗਤ ਨੂੰ ਇੱਕ ਦਿਨ ਲਈ ਉਸ ਨੂੰ ਭਗਵਾਨ ਬਣਾ ਕੇ ਮੂਰਤੀ ਵਿੱਚ ਵਿਰਾਜਮਾਨ ਕਰ ਦਿੱਤਾ ਤੇ ਖੁਦ ਸੇਵਕ ਬਣ ਕੇ ਮੰਦਿਰ ਦੀ ਸੇਵਾ ਕਰਨ ਲੱਗੇ। ਜਦੋਂ 1-2 ਘੰਟੇ ਦਾ ਸਮਾਂ ਬੀਤਿਆ ਤਾਂ ਦੇਖਦਾ ਹੈ ਕਿ ਸ਼ਹਿਰ ਦਾ ਇੱਕ ਧਨੀ ਸੇਠ ਉਸ ਮੰਦਿਰ ਵਿੱਚ ਮੱਥਾ ਟੇਕਣ ਲਈ ਆਉਂਦਾ ਹੈ ਤੇ ਉਹ ਭਗਵਾਨ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਦਾ ਹੈ ਕਿ ਹੇ ਈਸ਼ਵਰ, ਮੈਂ ਕਰੋੜਾਂ ਰੁਪਏ ਲਗਾ ਕੇ ਇੱਕ ਬਹੁਤ ਵੱਡੀ ਫੈਕਟਰੀ ਦਾ ਨਿਰਮਾਣ ਕਰਵਾਇਆ ਹੈ। ਮੈਨੂੰ ਤੁਸੀਂ ਇਸ ਤਰ੍ਹਾਂ ਦਾ ਆਸ਼ੀਰਵਾਦ ਦਿਓ ਕਿ ਮੇਰੀ ਫੈਕਟਰੀ ਚੰਗੀ ਤਰ੍ਹਾਂ ਚੱਲਣ ਲੱਗੇ ਤੇ ਮੈਂ ਉਸ ਤੋਂ ਖੂਬ ਸਾਰਾ ਧਨ ਕਮਾਵਾਂ। ਦੋਸਤੋ, ਸੇਠ ਆਪਣੀ ਗੱਲ ਕਹਿਣ ਤੋਂ ਬਾਅਦ ਮੱਥਾ ਟੇਕਣ ਲਈ ਹੇਠਾਂ ਵੱਲ ਝੁਕਿਆ ਤਾਂ ਉਸ ਦੀ ਜੇਬ ਵਿੱਚੋਂ ਪੈਸਿਆਂ ਵਾਲਾ ਬਟੂਆ ਥੱਲੇ ਡਿੱਗ ਗਿਆ। ਉਸ ਨੂੰ ਆਪਣਾ ਬਟੂਆ ਦਿਖਾਈ ਨਹੀਂ ਦਿੱਤਾ ਤੇ ਉਹ ਉੱਥੋਂ ਉੱਠ ਕੇ ਜਾਣ ਲੱਗਿਆ। ਉੱਧਰ ਮੂਰਤੀ 'ਚ ਵਿਰਾਜਮਾਨ ਭਗਤ ਇਹ ਸਭ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਸੇਠ ਦਾ ਬਟੂਆ ਤਾਂ ਇੱਥੇ ਹੀ ਰਹਿ ਗਿਆ। ਇੱਕ ਵਾਰ ਤਾਂ ਉਸਦੇ ਮਨ ਵਿੱਚ ਆਇਆ ਕਿ ਸੇਠ ਨੂੰ ਆਵਾਜ਼ ਲਗਾ ਕੇ ਉਸਨੂੰ ਦੱਸ ਦੇਵੇ ਕਿ ਉਸਦਾ ਪੈਸਿਆਂ ਨਾਲ ਭਰਿਆ ਬਟੂਆ ਤਾਂ ਇੱਥੇ ਹੀ ਰਹਿ ਗਿਆ ਹੈ, ਪਰ ਫਿਰ ਉਸਨੂੰ ਭਗਵਾਨ ਦੀ ਸ਼ਰਤ ਯਾਦ ਆ ਗਈ। ਭਗਵਾਨ ਨੇ ਕਿਹਾ ਹੈ ਕਿ ਚਾਹੇ ਚੰਗਾ ਹੋਵੇ ਜਾਂ ਬੁਰਾ, ਬੋਲਣਾ ਨਹੀਂ ਹੈ, ਤੂੰ ਸਿਰਫ ਉਸਨੂੰ ਦੇਖਦਾ ਰਹੀਂ। ਇਸ ਲਈ ਉਹ ਭਗਵਾਨ ਬਣਿਆ ਹੋਇਆ ਸੇਵਕ ਚੁੱਪਚਾਪ ਦੇਖਦਾ ਰਿਹਾ। ਉਸੇ ਸਮੇਂ ਉੱਥੇ ਮੰਦਿਰ ਵਿੱਚ ਇੱਕ ਬੜਾ ਹੀ ਗਰੀਬ ਆਦਮੀ ਆਉਂਦਾ ਹੈ ਤੇ ਉਹ ਗਰੀਬ ਭਗਵਾਨ ਦੀ ਮੂਰਤੀ ਦੇ ਸਾਹਮਣੇ ਖੜ੍ਹਾ ਹੋ ਕੇ ਕਹਿੰਦਾ ਹੈ ਕਿ ਹੇ ਭਗਵਾਨ, ਮੈਂ ਬਹੁਤ ਗਰੀਬ ਆਦਮੀ ਹਾਂ। ਇਸ ਗਰੀਬੀ ਵਿੱਚ ਮੈਂ ਬੜੇ ਹੀ ਦੁੱਖ ਨਾਲ ਭਰਿਆ ਜੀਵਨ ਬਿਤਾ ਰਿਹਾ ਹਾਂ। ਪਰਿਵਾਰ ਦਾ ਪੇਟ ਪਾਲਣਾ ਵੀ ਮੁਸ਼ਕਲ ਹੋ ਗਿਆ ਹੈ। ਘਰ ਵਿੱਚ ਮਾਂ ਬਿਮਾਰ ਹੈ, ਉਸਦੇ ਇਲਾਜ ਲਈ ਪੈਸੇ ਨਹੀਂ, ਕਿੱਥੋਂ ਇਸ ਦੀ ਵਿਵਸਥਾ ਕਰਾਂ? ਕੁਝ ਸਮਝ ਨਹੀਂ ਆ ਰਿਹਾ ਕਿ ਅੱਗੇ ਦਾ ਜੀਵਨ ਕਿਸ ਤਰ੍ਹਾਂ ਚੱਲੇਗਾ। ਅੱਜ ਮੇਰੀ ਜੇਬ ਵਿੱਚ ਸਿਰਫ 10 ਰੁਪਏ ਹਨ। ਇਸ ਨਾਲ ਤਾਂ ਮੈਂ ਇੱਕ ਸਮੇਂ ਦਾ ਰਾਸ਼ਨ ਵੀ ਨਹੀਂ ਖਰੀਦ ਸਕਾਂਗਾ, ਨਾ ਮਾਂ ਦੀ ਦਵਾਈ। ਕੁਝ ਕਿਰਪਾ ਕਰ ਦਿਓ ਭਗਵਾਨ, ਜਿਸ ਨਾਲ ਮੇਰੀ ਜ਼ਰੂਰਤ ਪੂਰੀ ਹੋ ਜਾਵੇ। ਇੰਨਾ ਕਹਿ ਕੇ ਉਹ ਆਦਮੀ ਉੱਥੋਂ ਜਾਣ ਲਈ ਖੜ੍ਹਾ ਹੋਇਆ ਤਾਂ ਉਸ ਦੀ ਨਜ਼ਰ ਉਸ ਭਰੇ ਹੋਏ ਪੈਸਿਆਂ ਦੇ ਬਟੂਏ 'ਤੇ ਪਈ। ਉਸਨੇ ਝੱਟ ਬਟੂਆ ਉਠਾ ਲਿਆ ਤੇ ਦੇਖਿਆ ਕਿ ਉਸ ਵਿੱਚ ਬਹੁਤ ਸਾਰੇ ਪੈਸੇ ਹਨ। ਉਹ ਮਨ ਹੀ ਮਨ ਖੁਸ਼ ਹੋਣ ਲੱਗਿਆ ਤੇ ਭਗਵਾਨ ਨੂੰ ਧੰਨਵਾਦ ਕਹਿਣ ਲੱਗਿਆ ਕਿ ਹੇ ਭਗਵਾਨ, ਤੁਸੀਂ ਅਸਲ 'ਚ ਬੜੇ ਮਹਾਨ ਹੋ। ਤੁਸੀਂ ਮੇਰੀ ਪ੍ਰਾਰਥਨਾ ਇੰਨੀ ਜਲਦੀ ਸੁਣ ਲਈ। ਇੰਨਾ ਪੈਸਿਆਂ ਨਾਲ ਹੁਣ ਮੈਂ ਆਪਣੇ ਪਰਿਵਾਰ ਲਈ ਰਾਸ਼ਨ ਦੀ ਵਿਵਸਥਾ ਕਰਾਂਗਾ ਤੇ ਮਾਂ ਦਾ ਇਲਾਜ ਕਰਵਾਵਾਂਗਾ।
ਦੋਸਤੋ, ਭਗਵਾਨ ਨੂੰ ਧੰਨਵਾਦ ਦੇ ਕੇ ਉਹ ਉੱਥੋਂ ਜਾਣ ਲੱਗਿਆ। ਉੱਧਰ ਭਗਵਾਨ ਬਣ ਕੇ ਮੂਰਤੀ ਦੇ ਵਿੱਚ ਭਗਵਾਨ ਬਣਿਆ ਹੋਇਆ ਉਸ ਮੰਦਰ ਦਾ ਸੇਵਕ ਸੋਚਣ ਲੱਗਿਆ ਕਿ ਗਰੀਬ ਆਦਮੀ ਤਾਂ ਉਸ ਨੂੰ ਉਠਾ ਕੇ ਲਿਜਾ ਰਿਹਾ ਹੈ। ਇੱਕ ਵਾਰ ਤਾਂ ਉਸਦੇ ਮਨ ਵਿੱਚ ਆਇਆ ਕਿ ਆਵਾਜ਼ ਦੇ ਕੇ ਇਸ ਨੂੰ ਦੱਸ ਦਿੰਦਾ ਹਾਂ ਕਿ ਇਹ ਬਟੂਆ ਉਸਦਾ ਨਹੀਂ ਸਗੋਂ ਸੇਠ ਦਾ ਹੈ ਤੇ ਉਹ ਉਸ ਨੂੰ ਲੈ ਕੇ ਜਾ ਰਿਹਾ ਹੈ। ਪਰ ਉਸੇ ਵੇਲੇ ਹੀ ਭਗਵਾਨ ਦੀ ਉਹ ਸ਼ਰਤ ਉਸ ਨੂੰ ਯਾਦ ਆ ਜਾਂਦੀ ਹੈ ਕਿ ਭਗਵਾਨ ਨੇ ਤਾਂ ਬੋਲਣ ਲਈ ਮਨਾ ਕੀਤਾ ਹੈ, ਇਸ ਲਈ ਉਹ ਚੁੱਪਚਾਪ ਖੜਾ ਰਹਿੰਦਾ ਹੈ। ਗਰੀਬ ਆਦਮੀ ਦੇ ਜਾਣ ਤੋਂ ਬਾਅਦ ਮੰਦਰ 'ਚ ਇੱਕ ਹੋਰ ਵਿਅਕਤੀ ਆਉਂਦਾ ਹੈ। ਉਹ ਤੀਸਰਾ ਵਿਅਕਤੀ ਇੱਕ ਫੌਜੀ ਸੀ ਜੋ ਇੱਕ ਮਹੀਨੇ ਲਈ ਯੁੱਧ ਵਿੱਚ ਜਾ ਰਿਹਾ ਸੀ। ਉਹ ਮੰਦਰ ਵਿੱਚ ਭਗਵਾਨ ਨੂੰ ਬਸ ਇੰਨੀ ਪ੍ਰਾਰਥਨਾ ਕਰਨ ਆਇਆ ਸੀ ਕਿ ਉਸ ਦੀ ਯਾਤਰਾ ਸੁਰੱਖਿਅਤ ਰਹੇ ਤੇ ਇੱਕ ਮਹੀਨੇ ਬਾਅਦ ਸਹੀ ਸਲਾਮਤ ਆਪਣੇ ਘਰ ਵਾਪਸ ਆ ਜਾਵੇ। ਉਹ ਫੌਜੀ ਪ੍ਰਾਰਥਨਾ ਕਰ ਹੀ ਰਿਹਾ ਸੀ ਕਿ ਇੰਨੇ 'ਚ ਉਹ ਵਪਾਰੀ ਪੁਲਿਸ ਵਾਲਿਆਂ ਦੇ ਨਾਲ ਮੰਦਰ 'ਚ ਦਾਖਲ ਹੁੰਦਾ ਹੈ, ਜਿਸ ਦਾ ਪੈਸਿਆਂ ਨਾਲ ਭਰਿਆ ਬਟੂਆ ਮੰਦਰ 'ਚ ਡਿੱਗ ਗਿਆ ਸੀ। ਪੁਲਿਸ ਵਾਲੇ ਨੇ ਉਸ ਫੌਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਫੜ ਕੇ ਲਿਜਾਣ ਲੱਗੇ। ਇਹ ਗੱਲ ਭਗਵਾਨ ਬਣੇ ਹੋਏ ਭਗਤ ਨੂੰ ਬਿਲਕੁਲ ਵੀ ਹਜ਼ਮ ਨਾ ਹੋਈ, ਕਿਉਂਕਿ ਉਹ ਫੌਜੀ ਤਾਂ ਬਿਲਕੁਲ ਨਿਰਦੋਸ਼ ਸੀ। ਬਟੂਆ ਤਾਂ ਉਹ ਗਰੀਬ ਆਦਮੀ ਲੈ ਕੇ ਗਿਆ ਸੀ। ਭਗਵਾਨ ਬਣੇ ਹੋਏ ਭਗਤ ਨੂੰ ਆਪਣੇ ਸਾਹਮਣੇ ਇਸ ਤਰ੍ਹਾਂ ਹੁੰਦਾ ਹੋਇਆ ਕੰਮ ਪਸੰਦ ਨਾ ਆਇਆ। ਉਹ ਸਿਰਫ ਭਗਵਾਨ ਦੀ ਸ਼ਰਤ ਨੂੰ ਯਾਦ ਕਰਕੇ ਹੀ ਚੁੱਪ ਰਹਿੰਦਾ ਸੀ, ਪਰ ਇਸ ਮਾਇਨੇ ਨੂੰ ਉਹ ਚੁੱਪ ਰਹਿ ਕੇ ਵੀ ਨਹੀਂ ਦੇਖਣਾ ਚਾਹੁੰਦਾ ਸੀ। ਉਹ ਜਾਣਦਾ ਸੀ ਕਿ ਉਸਦੇ ਚੁੱਪ ਰਹਿਣ ਦਾ ਮਤਲਬ ਹੈ ਕਿ ਇੱਕ ਬੇਕਸੂਰ ਆਦਮੀ ਨੂੰ ਸਜ਼ਾ ਹੋ ਜਾਵੇਗੀ। ਉਸ ਤੋਂ ਰੁਕਿਆ ਨਾ ਗਿਆ ਤੇ ਉਹ ਬੋਲ ਹੀ ਪਿਆ ਤੇ ਕਹਿਣ ਲੱਗਿਆ, ਹੇ ਸੇਠ, ਤੇਰਾ ਬਟੂਆ ਇਸਨੇ ਨਹੀਂ ਚੁਰਾਇਆ। ਤੇਰਾ ਬਟੂਆ ਤਾਂ ਇਸ ਤੋਂ ਪਹਿਲਾਂ ਮੰਦਰ 'ਚ ਆਏ ਗਰੀਬ ਆਦਮੀ ਨੇ ਚੁਰਾਇਆ ਹੈ। ਮੈਂ ਭਗਵਾਨ ਹਾਂ ਤੇ ਮੈਂ ਸਭ ਕੁਝ ਦੇਖਦਾ ਹਾਂ। ਦੋਸਤੋ, ਹੁਣ ਭਲਾ ਪੁਲਿਸ ਵਾਲੇ ਭਗਵਾਨ ਦੀ ਗੱਲ ਕਿਉਂ ਨਾ ਮੰਨਦੇ? ਉਹਨਾਂ ਨੇ ਉਸੇ ਵੇਲੇ ਫੌਜੀ ਨੂੰ ਛੱਡ ਦਿੱਤਾ ਤੇ ਉਸ ਗਰੀਬ ਆਦਮੀ ਨੂੰ ਫੜ ਲਿਆ ਤੇ ਉਸ ਤੋਂ ਬਟੂਆ ਵੀ ਖੋਹ ਲਿਆ। ਉਹ ਵਿਚਾਰਾ ਬੜਾ ਨਿਰਾਸ਼ ਹੋਇਆ। ਉੱਧਰ ਜਦੋਂ ਇੱਕ ਦਿਨ ਦਾ ਸਮਾਂ ਪੂਰਾ ਹੋਇਆ ਤਾਂ ਭਗਵਾਨ ਮੰਦਰ 'ਚ ਆਏ ਤੇ ਉੱਧਰ ਉਸ ਭਗਤ ਨੇ ਪੂਰੇ ਦਿਨ ਦਾ ਘਟਨਾਕ੍ਰਮ ਭਗਵਾਨ ਨੂੰ ਦੱਸਿਆ ਤੇ ਬੜੇ ਹੀ ਮਾਣ ਨਾਲ ਕਿਹਾ, ਭਗਵਾਨ, ਅੱਜ ਮੈਂ ਇੱਕ ਫੌਜੀ ਦੇ ਨਾਲ ਹੋ ਰਹੇ ਅਨਿਆਏ ਨੂੰ ਰੋਕ ਦਿੱਤਾ। ਭਗਤ ਦੀ ਗੱਲ ਜਦੋਂ ਭਗਵਾਨ ਨੇ ਸੁਣੀ ਤਾਂ ਕਹਿਣ ਲੱਗੇ ਕਿ ਤੂੰ ਨਿਆਂ ਨਹੀਂ, ਅਨਿਆਏ ਕੀਤਾ ਹੈ। ਤੂੰ ਉਸ ਗਰੀਬ ਆਦਮੀ ਨੂੰ ਫੜਵਾ ਕੇ ਉਸਦੇ ਪਰਿਵਾਰ ਦੇ ਮੂੰਹ 'ਚੋਂ ਨਿਵਾਲਾ ਖੋਹ ਲਿਆ, ਉਸਦੀ ਬਿਮਾਰ ਮਾਂ ਦਾ ਇਲਾਜ ਹੋਣ ਤੋਂ ਰੋਕਿਆ ਹੈ। ਇਹ ਤੂੰ ਬੜਾ ਅਨਿਆਏ ਕਰ ਦਿੱਤਾ। ਉਹ ਸੇਠ ਬੜਾ ਅਧਰਮੀ ਸੀ। ਉਸਨੇ ਪਾਪ ਕਰਮ ਕਰਕੇ ਕਰੋੜਾਂ ਦੀ ਦੌਲਤ ਚੋਰੀ ਕੀਤੀ ਸੀ। ਗਰੀਬਾਂ ਦਾ ਪੇਟ ਕੱਟ ਕੇ ਉਸਨੇ ਪੈਸਿਆਂ ਨੂੰ ਜਮ੍ਹਾਂ ਕੀਤਾ ਸੀ। ਜੇਕਰ ਉਸਦਾ ਬਟੂਆ ਰਹਿ ਵੀ ਗਿਆ ਸੀ ਤਾਂ ਕੀ ਹੋਇਆ, ਘੱਟੋ ਘੱਟ ਕਿਸੇ ਗਰੀਬ ਦਾ ਕੁਝ ਭਲਾ ਤਾਂ ਹੋ ਜਾਂਦਾ ਤੇ ਉਹ ਸੇਠ ਦੇ ਕੁਝ ਪਾਪ ਵੀ ਘੱਟ ਹੋ ਜਾਂਦੇ। ਤੂੰ ਫੌਜੀ ਨੂੰ ਵੀ ਬਚਾ ਕੇ ਬਹੁਤ ਵੱਡਾ ਅਨਿਆਏ ਕੀਤਾ ਹੈ।
ਉਹ ਫੌਜੀ ਆਪਣੇ ਰਾਜਾ ਦੇ ਨਾਲ ਯੁੱਧ 'ਚ ਜਾ ਕੇ ਇੱਕ ਕਮਜ਼ੋਰ ਦੇਸ਼ ਦਾ ਰਾਜ ਹੜੱਪਣ ਵਾਲਾ ਸੀ ਤੇ ਜਾਣਦੇ ਹੋ ਉਸ ਯੁੱਧ 'ਚ ਕਿੰਨੇ ਨਿਰਦੋਸ਼ ਮਾਰੇ ਜਾਣਗੇ। ਤੂੰ ਤਾਂ ਉਸ ਨੂੰ ਬਚਾ ਕੇ ਅਨਿਆਏ ਕੀਤਾ ਹੈ। ਭਗਤ ਭਗਵਾਨ ਦੀ ਗੱਲ ਸੁਣ ਕੇ ਪਛਤਾਵਾ ਕਰਨ ਲੱਗਦਾ ਹੈ ਤੇ ਕਹਿਣ ਲੱਗਾ ਕਿ ਭਗਵਾਨ, ਮੈਂ ਤਾਂ ਉਹੀ ਦੇਖ ਰਿਹਾ ਸੀ ਜੋ ਮੇਰੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਸੀ। ਉਸ ਦੇ ਪਿੱਛੇ ਦੀ ਸੱਚਾਈ ਕੁਝ ਹੋਰ ਹੋਵੇਗੀ, ਇਹ ਤਾਂ ਮੈਂ ਦੇਖ ਹੀ ਨਹੀਂ ਪਾ ਰਿਹਾ ਸੀ। ਤੇ ਕਹਿਣ ਲੱਗਿਆ, ਭਗਵਾਨ, ਦੁਨੀਆ ਨੂੰ ਸਿਰਫ ਤੁਸੀਂ ਹੀ ਚਲਾ ਸਕਦੇ ਹੋ, ਕਿਉਂਕਿ ਤੁਸੀਂ ਜ਼ਿੰਦਗੀ ਦੇ ਹਰ ਪਹਿਲੂ ਨੂੰ ਚੰਗੀ ਤਰ੍ਹਾਂ ਨਾਲ ਦੇਖ ਕੇ ਕੰਮ ਕਰਦੇ ਹੋ। ਤੁਸੀਂ ਜੋ ਕਰਦੇ ਹੋ ਚੰਗਾ ਹੀ ਕਰਦੇ ਹੋ। ਗਲਤ ਤਾਂ ਅਸੀਂ ਹਾਂ ਜੋ ਜ਼ਿੰਦਗੀ ਦੀ ਅਸਲੀਅਤ ਨੂੰ ਸਮਝ ਹੀ ਨਹੀਂ ਸਕਦੇ। ਉਸ ਤੋਂ ਪਹਿਲਾਂ ਹੀ ਅਸੀਂ ਦੋਸ਼ ਲਗਾਉਣ ਲੱਗਦੇ ਹਾਂ। ਜਦੋਂ ਸਾਡੇ ਨਾਲ ਕੁਝ ਗਲਤ ਹੋ ਰਿਹਾ ਹੁੰਦਾ ਹੈ ਜਾਂ ਸਾਡੇ ਹਿਸਾਬ ਨਾਲ ਨਹੀਂ ਹੋ ਰਿਹਾ ਹੁੰਦਾ, ਤਾਂ ਅਸੀਂ ਉਸ ਸਮੇਂ ਆਪਣਾ ਧੀਰਜ ਖੋ ਕੇ ਭਗਵਾਨ ਨੂੰ ਕੌੜਾ ਬੋਲਣ ਲੱਗਦੇ ਹਾਂ ਤੇ ਦੋਸ਼ ਦੇਣ ਲੱਗਦੇ ਹਾਂ। ਅਸੀਂ ਸਮਝ ਨਹੀਂ ਸਕਦੇ ਕਿ ਸਾਡੇ ਨਾਲ ਹੋ ਰਹੇ ਗਲਤ ਕੰਮ 'ਚ ਵੀ ਭਗਵਾਨ ਦੀ ਕੋਈ ਨਾ ਕੋਈ ਯੋਜਨਾ ਲੁਕੀ ਹੋਈ ਹੁੰਦੀ ਹੈ, ਜੋ ਅੱਗੇ ਚੱਲ ਕੇ ਸਾਡੇ ਲਈ ਸਹੀ ਸਾਬਤ ਹੋ ਸਕਦੀ ਹੈ। ਜੇਕਰ ਅਸੀਂ ਆਪਣੀ ਮਰਜ਼ੀ ਅਨੁਸਾਰ ਕੁਝ ਨਹੀਂ ਕਰ ਪਾ ਰਹੇ, ਤਾਂ ਉਸ 'ਚ ਭਗਵਾਨ ਦੀ ਮਰਜ਼ੀ ਸਮਝਣੀ ਚਾਹੀਦੀ ਹੈ ਤੇ ਭਗਵਾਨ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਪਹਿਲਾ ਕਾਰਨ ਤਾਂ ਇਹ ਹੈ ਕਿ ਭਗਵਾਨ ਉਦੋਂ ਤੱਕ ਤੁਹਾਡੀ ਮਦਦ ਨਹੀਂ ਕਰਦੇ ਜਦੋਂ ਤੱਕ ਤੁਸੀਂ ਦੁਨੀਆ ਵਾਲਿਆਂ ਤੇ ਨਿਰਭਰ ਰਹੋਗੇ। ਜਿਸ ਦਿਨ ਤੁਸੀਂ ਭਗਵਾਨ ਤੇ ਨਿਰਭਰ ਹੋ ਜਾਓਗੇ, ਉਹ ਤੁਹਾਡੀ ਮਦਦ ਲਈ ਜ਼ਰੂਰ ਆਉਣਗੇ। ਦੁਨੀਆ ਵਾਲਿਆਂ ਤੇ ਵੀ ਪਰਿਵਾਰ ਵਾਲਿਆਂ ਤੇ ਆਸ਼ਰਿਤ ਹੋਣ ਕਰਕੇ ਭਗਵਾਨ ਨੇ ਦ੍ਰੋਪਦੀ ਦੀ ਲਾਜ ਨਹੀਂ ਬਚਾਈ ਸੀ। ਜਦੋਂ ਤੱਕ ਉਸ ਨੂੰ ਲੱਗ ਰਿਹਾ ਸੀ ਕਿ ਉਸਦੇ ਬਜ਼ੁਰਗ ਭੀਸ਼ਮ ਪਿਤਾਮਾ, ਦਰੋਣਾਚਾਰਿਆ, ਕ੍ਰਿਪਾਚਾਰਿਆ, ਵਿਦੁਰ ਤੇ ਮੇਰੇ ਨਾਲ ਸ਼ੂਰਵੀਰ ਪਤੀ ਮੈਨੂੰ ਅਪਮਾਨਿਤ ਨਹੀਂ ਹੋਣ ਦੇਣਗੇ, ਉਸ ਸਮੇਂ ਤੱਕ ਉਸਨੇ ਭਗਵਾਨ ਨੂੰ ਯਾਦ ਨਹੀਂ ਕੀਤਾ ਤੇ ਨਾ ਹੀ ਉਦੋਂ ਤੱਕ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਉਸਦੀ ਮਦਦ ਲਈ ਅੱਗੇ ਹੱਥ ਵਧਾਇਆ। ਉਹ ਤਾਂ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਦ੍ਰੋਪਦੀ ਆਪਣੇ ਪਰਿਵਾਰ ਵਾਲਿਆਂ ਨੂੰ ਭੁੱਲ ਕੇ ਮੈਨੂੰ ਪੁਕਾਰੇ ਤੇ ਮੈਂ ਜਾ ਕੇ ਉਸਦੀ ਲਾਜ ਬਚਾਵਾਂ, ਤੇ ਹੋਇਆ ਵੀ ਉਹੀ। ਪਰਿਵਾਰ ਨੂੰ ਛੱਡ ਕੇ ਜਦੋਂ ਦ੍ਰੋਪਦੀ ਨੇ ਅੰਤ 'ਚ ਭਗਵਾਨ ਕ੍ਰਿਸ਼ਨ ਨੂੰ ਬੁਲਾਇਆ ਤਾਂ ਭਗਵਾਨ ਨੇ ਬਿਨਾਂ ਦੇਰੀ ਕੀਤੇ ਉਸਦੀ ਲਾਜ ਬਚਾਈ। ਦੂਜਾ ਕਾਰਨ ਹੈ, ਭਗਵਾਨ ਕਰਮ ਦੇਖ ਕੇ ਵੀ ਚੱਲਦੇ ਹਨ। ਕਿਸ ਨੂੰ ਕਿਸ ਕੰਮ ਦੀ ਤੇ ਕਦੋਂ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਿਸ ਨੂੰ ਕਿਸ ਕਰਮ ਦਾ ਫਲ ਮਿਲਣਾ ਚਾਹੀਦਾ ਹੈ, ਅਗਲੇ ਜਾਂ ਪਿਛਲੇ ਸਾਰੇ ਕਰਮਾਂ ਨੂੰ ਦੇਖ ਕੇ ਹਿਸਾਬ ਕਿਤਾਬ ਕਰਦੇ ਹਨ। ਉਸ ਦੇ ਆਧਾਰ ਤੇ ਚੰਗਾ ਬੁਰਾ ਹੋ ਜਾਂਦਾ ਹੈ। ਸੋ ਦੋਸਤੋ, ਭਗਵਾਨ ਨੂੰ ਸਮਰਪਿਤ ਹੋ ਕੇ ਚੱਲੋ, ਤੁਹਾਡਾ ਕਦੇ ਭਗਵਾਨ ਬੁਰਾ ਨਹੀਂ ਹੋਣ ਦੇਣਗੇ। ਦੋਸਤੋ, ਇਹ ਕਹਾਣੀ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।